ਗਰੀਬਾਂ ਦੀ ਮਦਦ ਕਰਿਆ ਕਰਦੇ ਸਨ, ਲੋੜਵੰਦਾਂ ਦੀ ਮਦਦ ਕਰਿਆ ਕਰਦੇ ਸਨ ਤੇ ਅਨਾਜ ਤੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਆਪਾਂ ਖੜੇ ਹਾਂ ਗੁਰਦਵਾਰਾ ਸ਼੍ਰੀ ਬੇਰ ਸਾਹਿਬ ਵਿਖੇ, ਜਿੱਥੇ ਚੱਲ ਰਹੇ ਨੇ ਰਾਤ ਦੇ ਸਮਾਗਮ। ਅੱਜ ਦਿਨ ਦੇ ਵਿੱਚ ਬਹੁਤ ਸੰਗਤ ਨੇ ਹਾਜ਼ਰੀ ਲਵਾਈ ਆ ਗੁਰਦੁਆਰਾ ਸਾਹਿਬ ਵਿਖੇ ਤੇ ਰਾਤ ਨੂੰ ਉਸ ਤੋਂ ਵੀ ਜ਼ਿਆਦਾ ਜਿਹੜਾ ਸੰਗਤ ਦਾ ਠਾਠਾਂ ਮਾਰਦਾ ਹੋਇਆ ਇਕੱਠ ਇੱਥੇ ਅਸੀਂ ਦੇਖ ਸਕਦੇ ਹਾਂ। ਤੇ ਸਾਧ ਸੰਗਤ, ਥੋੜੇ ਸਮੇਂ ਦੇ ਵਿੱਚ ਆਤਿਸ਼ਬਾਜ਼ੀ ਜਿਹੜੀ ਉਹ ਸ਼ੁਰੂ ਹੋਣ ਵਾਲੀ ਆ। ਦੀਪਮਾਲਾ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਵਿਖੇ ਤੇ ਨਾਲ ਦੀ ਨਾਲ ਸਮਾਗਮ ਚੱਲ ਰਹੇ ਨੇ ਦੀਵਾਨ ਹਾਲ ਵਿਖੇ। ਤੇ ਆਓ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ, ਕਰਦੇ ਹਾਂ ਦਰਸ਼ਨ। ਗੁਰਦੁਆਰਾ ਸਾਹਿਬ ਵਿਖੇ ਦੇਖਦੇ ਹਾਂ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਆਓ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਵਿਖੇ। ਸੋ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਸੰਗਤ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਵਿਖੇ ਰਾਤ ਦੇ ਸਮਾਗਮਾਂ ਦੇ ਵਿੱਚ ਪਹੁੰਚੀ ਹੈ, ਕਿਉਂਕਿ ਦੀਵਾਨ ਹਾਲ ਸਾਰੀ ਰਾਤ ਦੀਵਾਨ ਚੱਲਣੇ ਤੇ ਬਾਹਰ ਸਕਰੀਨਾਂ ਵੀ ਲੱਗੀਆਂ ਹੋਈਆਂ ਨੇ, ਜਿੱਥੇ ਨਾਲ ਦੀ ਨਾਲ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ ਹੈ। ਤੇ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਦੇਖੋ ਤੁਸੀਂ ਸਭ ਤੋਂ ਪਹਿਲਾਂ ਵੀ ਕਿੰਨੀ ਸੋਹਣੀ ਜਿਹੜੀ ਆ ਲਾਈਟਿੰਗ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਉੱਤੇ। ਤੇ ਇਹ ਹੈਗਾ ਜੀ ਜਿਹੜਾ ਐਂਟਰੀ ਜਿੱਥੋਂ ਆਪਾਂ ਕਰਾਂਗੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ। ਸੋ ਬਹੁਤ ਰੌਣਕਾਂ ਨੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਸਾਧ ਸੰਗਤ ਜੀ, ਵੀਰ ਜੀ ਹੁਣੀ ਮਿਲੇ ਨੇ, ਬਹੁਤ ਸੋਹਣੀ ਪੱਗ ਬੰਨ੍ਹੀ ਹੈ ਇਹਨਾਂ ਨੇ ਤੇ ਪੱਗ ਦੇ ਉੱਤੇ ਏਕ ਓੰਕਾਰ ਜਿਹੜਾ ਇਹਨਾਂ ਨੇ ਲਿਖਿਆ ਹੋਇਆ ਜੀ, ਤੇ ਬਹੁਤ ਸੋਹਣਾ ਵੀ ਲੱਗ ਰਿਹਾ ਤੇ ਬੜੀ ਵਧੀਆ ਇੱਕ ਜਿਹੜੀ ਇਹਨਾਂ ਨੇ ਮੈਸੇਜ ਵੀ ਦਿੱਤਾ। ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀਰ ਹੋਣਾਂ ਨੂੰ ਕਿਹੜੀ ਜਗ੍ਹਾ ਤੋਂ ਨੇ, ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਮੈਂ ਵੀਰ ਜੀ ਫਿਰੋਜ਼ਪੁਰ ਇਲਾਕੇ ਤੋਂ ਹਾਂ। ਹਾਂਜੀ।
ਤੇ ਪੱਗ ਬਹੁਤ ਸੋਹਣੀ ਬੰਨ੍ਹੀ ਆ ਤੁਸੀਂ ਤੇ ਵਿੱਚ ਏਕ ਓੰਕਾਰ ਜਿਹੜਾ ਤੁਸੀਂ ਉਕਾਰਿਆ ਹੋਇਆ ਹਨਾ, ਤੇ ਕਿੱਥੋਂ ਸਿੱਖੀ ਪੱਗ ਇਹ?
ਮੈਨੂੰ ਵੀਰੇ ਬਚਪਨ ਤੋਂ ਹੀ ਸ਼ੌਂਕ ਸੀਗਾ ਤੇ ਹੌਲੀ ਹੌਲੀ ਪ੍ਰੈਕਟਿਸ ਕਰਦਿਆਂ ਕਰਦਿਆਂ ਇੱਥੋਂ ਤੱਕ ਪਹੁੰਚ ਗਏ। ਮਾਲਕ ਦੀ ਕਿਰਪਾ ਹੋ ਗਈ ਤੇ ਅੱਜ ਇੱਥੇ ਬੰਨ੍ਹ ਕੇ ਆਏ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਆ।
ਠੀਕ ਹੈ।
ਤੇ ਅੱਜ ਗੁਰਪੁਰਬ ਦੇ ਮੌਕੇ ਵੀਰ ਹੁਣੀ ਪਹੁੰਚੇ ਨੇ ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿੰਨੀ ਸੋਹਣੀ ਦੇਖੋ ਵੀਰ ਨੇ ਉੱਪਰ ਇੱਕ ਓਂਕਾਰ ਜਿਹੜਾ ਉਹ ਬਣਾਇਆ ਹੋਇਆ ਪੱਗ ਦੇ ਉੱਪਰ। ਵਾਹ ਜੀ ਵਾਹ, ਬਹੁਤ ਸੋਹਣਾ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਰਾਤ ਦਾ ਸਮਾਂ ਤੇ ਸੰਗਤਾਂ ਦਾ ਜਿਹੜਾ ਇਕੱਠ ਆ, ਠਾਠਾਂ ਮਾਰਦਾ ਹੋਇਆ ਇਕੱਠ, ਇਹ ਦਰਸਾ ਰਿਹਾ ਕਿ ਸੰਗਤਾਂ ਦਾ ਕਿੰਨਾ ਪਿਆਰ ਆ ਆਪਣੇ ਗੁਰੂਆਂ ਦੇ ਨਾਲ, ਸਿੱਖੀ ਦੇ ਨਾਲ, ਖਾਲਸੇ ਦੇ ਨਾਲ। ਤੇ ਗੁਰਦੁਆਰਾ ਸਾਹਿਬ ਨੂੰ ਕਿੰਨੇ ਸੋਹਣੇ ਤਰੀਕੇ ਦੇ ਨਾਲ ਫੁੱਲਾਂ ਦੇ ਨਾਲ ਸਜਾਇਆ ਗਿਆ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ ਵੀ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਵਿਖੇ। ਤੇ ਇਹ ਦ੍ਰਿਸ਼ ਇੱਥੇ ਦੇਖਿਆ ਹੀ ਬਣ ਰਿਹਾ ਕਿ ਕਿੰਨਾ ਜ਼ਿਆਦਾ ਇੱਕ ਮਨਮੋਹਕ ਦ੍ਰਿਸ਼ ਇੱਥੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਆ। ਤੇ ਸੰਗਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਭਾਰੀ ਮਾਤਰਾ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਸੋ ਸੰਗਤਾਂ ਦਾ ਪਿਆਰ ਹੈ ਆਪਣੇ ਗੁਰੂ ਦੇ ਨਾਲ, ਜਿਹੜਾ ਉਹਨਾਂ ਨੂੰ ਖਿੱਚ ਕੇ ਲਿਆਉਂਦਾ, ਚਾਹੇ ਦਿਨ ਆ ਚਾਹੇ ਰਾਤ ਆ। ਸਾਧ ਸੰਗਤ ਜੀ, ਆਤਿਸ਼ਬਾਜ਼ੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਗੁਰਦੁਆਰਾ ਸਾਹਿਬ ਵਿਖੇ। ਸੋ ਗੁਰਦੁਆਰਾ ਸਾਹਿਬ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਰੁਸ਼ਨਾਇਆ ਗਿਆ, ਸਜਾਇਆ ਗਿਆ ਤੇ ਸੰਗਤਾਂ ਭਾਰੀ ਮਾਤਰਾ ਦੇ ਵਿੱਚ ਰਾਤ ਦੇ ਵੇਲੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਵਾਸਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੌਜੂਦ ਨੇ।
ਸਾਧ ਸੰਗਤ ਜੀ, ਆਓ ਕਰਦੇ ਹਾਂ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਦੇ। ਸੋ ਸੰਗਤਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਇਧਰਲੇ ਪਾਸੇ ਆ ਕੇ ਭੋਗ ਲਵਾ ਰਹੀਆਂ ਨੇ। ਸੋ ਬੜਾ ਦਿਲ ਖੁਸ਼ ਹੋ ਰਿਹਾ, ਬੜਾ ਸਕੂਨ ਮਿਲ ਰਿਹਾ ਦਿਲ ਨੂੰ। ਇਸ ਸਮੇਂ ਜਿਹੜਾ ਮਾਹੌਲ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ ਦੇ ਅੰਦਰ, ਉਹ ਇੱਥੇ ਆ ਕੇ ਹੀ ਮਹਿਸੂਸ ਕੀਤਾ ਜਾ ਸਕਦਾ। ਪਰ ਜਿਹੜੀ ਸੰਗਤ ਕਿਸੇ ਕਾਰਨ ਕਰਕੇ ਇਹਨਾਂ ਸਮਾਗਮਾਂ ਵਿੱਚ ਨਹੀਂ ਪਹੁੰਚ ਸਕੀ, ਸੋ ਇੱਕ ਉਪਰਾਲਾ ਕਰ ਰਿਹਾ ਕਿ ਉਹਨਾਂ ਸੰਗਤਾਂ ਨੂੰ ਮੈਂ ਦਰਸ਼ਨ ਜ਼ਰੂਰ ਕਰਵਾ ਸਕਾਂ। ਸੋ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ ਨੂੰ, ਕਿੰਨੇ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਲਾਈਟਾਂ ਦੇ ਨਾਲ, ਤੇ ਸੰਗਤਾਂ ਜਿਹੜੀਆਂ ਨੇ ਉਹ ਹਾਜ਼ਰੀ ਭਰ ਰਹੀਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ। ਤੇ ਇੱਕ ਪਾਸੇ ਚੱਲ ਰਹੇ ਨੇ ਕੀਰਤਨ ਦਰਬਾਰ ਚੱਲ ਰਿਹਾ ਹੈ ਜੀ, ਤੇ ਦੂਜੇ ਪਾਸੇ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਸਾਧ ਸੰਗਤ ਜੀ, ਆਓ ਦਰਸ਼ਨ ਕਰਦੇ ਹਾਂ ਜੀ ਭੌਰਾ ਸਾਹਿਬ ਜੀ ਦੇ।
ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਹਰ ਰੋਜ਼ ਵੇਈਂ ਨਦੀ ਵਿੱਚੋਂ ਇਸ਼ਨਾਨ ਕਰਨ ਉਪਰੰਤ ਇੱਥੇ ਨਿਤਨੇਮ ਕਰਿਆ ਕਰਦੇ ਸੀ ਤੇ ਅਕਾਲ ਪੁਰਖ ਜੀ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਸੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ 14 ਸਾਲ 9 ਮਹੀਨੇ ਤੇ 13 ਦਿਨ ਇਸ ਸਥਾਨ ਤੇ ਤਪ ਕੀਤਾ ਤੇ ਇਸ ਸੁਲਤਾਨਪੁਰ ਬੇਰ ਸਾਹਿਬ ਦੀ ਧਰਤੀ ਨੂੰ ਪਵਿੱਤਰ ਕੀਤਾ। ਸਾਧ ਸੰਗਤ ਜੀ, ਇਹ ਹੈ ਉਹ ਪਵਿੱਤਰ ਬੇਰੀ ਜਿਸ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਲਗਾਇਆ ਸੀ ਤੇ ਇੰਨੇ ਸਾਲ ਬੀਤਣ ਤੋਂ ਬਾਅਦ ਵੀ ਭਾਵੇਂ ਇਹ ਬੇਰੀ ਸਾਹਿਬ ਬਿਰਧ ਹੋ ਚੁੱਕੇ ਨੇ, ਪਰ ਹਾਲੇ ਵੀ ਇਸ ਬੇਰੀ ਨੂੰ ਜਿਹੜੇ ਫਲ ਨੇ ਉਸੇ ਤਰ੍ਹਾਂ ਲੱਗਦੇ ਨੇ ਤੇ ਬੜੀ ਅਪਾਰ ਕਿਰਪਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਪਵਿੱਤਰ ਧਰਤੀ ਦੇ ਉੱਪਰ। ਸੋ ਸੰਗਤਾਂ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਪ੍ਰਾਪਤ ਕਰ ਰਹੀਆਂ ਨੇ। ਨਾਲ ਦੀ ਨਾਲ ਹੀ ਜਿਹੜੇ ਸਮਾਗਮ ਨੇ, ਰਾਤ ਦੇ ਸਮਾਗਮ ਨੇ, ਉਹ ਲਗਾਤਾਰ ਚੱਲ ਰਹੇ ਨੇ। ਸਾਧ ਸੰਗਤ ਜੀ, ਆਓ ਦਰਸ਼ਨ ਕਰਦੇ ਹਾਂ ਜਿਹੜੇ ਸਮਾਗਮ ਚੱਲ ਰਹੇ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ। ਸਾਰੀ ਰਾਤ ਕਵਿਸ਼ਰੀ ਜਥੇ, ਜਿਹੜੇ ਕੀਰਤਨੀ ਜਥੇ, ਉਹ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਨਿਹਾਲ ਕਰਨਗੇ। ਸੋ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਹਾਜ਼ਰੀ ਭਰ ਰਹੀ ਹੈ ਇਹਨਾਂ ਦੀਵਾਨਾਂ ਦੇ ਵਿੱਚ ਤੇ ਆਓ ਆਪਾਂ ਵੀ ਕਰਦੇ ਹਾਂ ਦਰਸ਼ਨ।
ਜਨਤਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ, ਪੰਡਤ ਨੀ, ਗਲ 'ਚ ਜਨੇਊ ਐਸਾ ਪਾਉਣਾ।
ਛੱਡਣਾ ਨੀ ਕਦੇ ਵੀ, ਜਨੇਊ ਐਸਾ ਪੰਡਤ ਜੀ, ਵਰਗਿਆਂ ਦੇ ਨਾਲ ਪਿੱਛੇ ਜਾਊ, ਪੂਜਾ ਹੋਊ ਮਾਨਸ ਦੀ, ਸਾਰੇ ਸੰਸਾਰ ਉੱਤੇ ਦਰਗਾਹ ਦੇ ਵਿੱਚ ਸੋਭਾ ਪਾਊ ਪੰਡਤ ਜੀ, ਦਰਗਾਹ ਦੇ ਵਿੱਚ ਸੋਭਾ ਪਾਊ। ਭਾਉਂਦੇ ਜਗਦੀਸ਼ ਨੂੰ ਨੇ ਮੱਖਣ ਤੇ ਸੰਧੂ ਦੋਵੇਂ, ਭਾਉਂਦੇ ਜਗਦੀਸ਼ ਨੂੰ ਨੇ ਮੱਖਣ ਤੇ ਸੰਧੂ ਦੋਵੇਂ, ਸੱਚ ਦਾ ਰਾਜ ਨਾ ਲਾਉਣਾ, ਜੱਟ ਦੀਆਂ ਕੰਡਾਂ ਤੇ ਸੱਤ ਵਾਲਾ ਰੱਬ ਹੋਵੇ, ਖਾਲਸੇ ਜਨੇਊ ਐਸਾ ਪਾਉਣਾ ਪੰਡਤ ਜੀ, ਖਾਲਸੇ ਜਨੇਊ ਐਸਾ ਪਾਉਣਾ ਪੰਡਤ ਜੀ, ਖਾਲਸੇ ਜਨੇਊ ਐਸਾ ਪਾਉਣਾ।
ਸਾਧ ਸੰਗਤ ਜੀ, ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ ਤੇ ਨਾਲ ਦੀ ਨਾਲ ਸੰਗਤਾਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ ਤੇ ਕਰਮਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਸੇਵਾ ਮਿਲੀ ਹੋਈ ਆ ਗੁਰੂ ਘਰ ਦੇ ਵਿੱਚ ਪ੍ਰਸ਼ਾਦਿਆਂ ਦੀ ਤੇ ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੀਆਂ ਨੇ ਸਾਧ ਸੰਗਤ। ਸੋ ਜਿੱਥੇ ਇੱਕ ਪਾਸੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਤੇ ਉੱਥੇ ਹੀ ਦੂਜੇ ਪਾਸੇ ਜਿਹੜੀਆਂ ਸੰਗਤਾਂ ਨੇ ਉਹ ਬਾਹਰ ਹਲੇ ਆ ਰਹੀਆਂ ਨੇ, ਜਾ ਰਹੀਆਂ ਨੇ। ਸੜਕਾਂ ਦੇ ਉੱਤੇ ਪੂਰਾ ਜਿਹੜਾ ਸੰਗਤਾਂ ਦਾ ਹਲੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਆ ਵੀ ਰਹੀਆਂ ਨੇ ਤੇ ਜਾ ਵੀ ਰਹੀਆਂ ਨੇ। ਸਾਧ ਸੰਗਤ ਜੀ, ਰਾਤ ਦਾ ਵੇਲਾ ਹੈ ਤੇ ਪਰ ਸੰਗਤਾਂ ਦਾ ਜਿਹੜਾ ਜੋਸ਼ ਹੈ ਉਹ ਠੰਡਾ ਹੋਣ ਦੀ ਬਜਾਏ ਹੋਰ ਅੱਗੇ ਦੀ ਅੱਗੇ ਵਧ ਰਿਹਾ ਹੈ ਤੇ ਸੰਗਤਾਂ ਹੋਰ ਵੀ ਭਾਰੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਹੀ ਲੰਗਰ ਜਿਹੜੇ ਨੇ ਉਹ ਵੀ ਭਾਰੀ ਗਿਣਤੀ ਦੇ ਵਿੱਚ ਚੱਲ ਰਹੇ ਨੇ ਤੇ ਨੇੜਲੇ ਪਿੰਡਾਂ ਤੋਂ ਲੈ ਕੇ ਦੂਰ ਦੂਰ ਤੱਕ ਜਿਹੜੀਆਂ ਸੰਗਤਾਂ ਨੇ ਉਹਨਾਂ ਨੇ ਆ ਕੇ sultanpur lodhi ਦੀ ਧਰਤੀ ਵਿਖੇ ਲੰਗਰ ਲਗਾਏ ਨੇ। ਤੇ ਗੁਰਦੁਆਰਾ ਸਾਹਿਬ ਜੀ ਦੇ ਬਾਹਰਲੇ ਪਾਸੇ ਸੰਤ ਬਾਬਾ ਅਵਤਾਰ ਸਿੰਘ ਬਿਧੀ ਚੰਦੀਏ ਤੇ ਉਹਨਾਂ ਦੇ ਲੰਗਰ ਵੀ ਜਿਹੜੇ ਨੇ ਉਹ ਅਟੁੱਟ ਵਰਤਦੇ ਨੇ ਹਮੇਸ਼ਾ ਹੀ। ਇਸ ਜਗ੍ਹਾ ਤੇ ਪੱਕੇ ਡੇਰੇ ਨੇ।
ਇੱਕ ਪਾਸੇ ਜਿੱਥੇ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ ਤੇ ਦੂਜੇ ਪਾਸੇ ਇੱਕ ਮੇਲੇ ਦਾ ਰੂਪ ਵੀ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਦੇ ਉੱਤੇ ਜਿੱਥੇ ਚੰਡੋਲ ਚੱਲ ਰਹੇ ਨੇ, ਛੋਟੇ ਬੱਚੇ ਆਪਣੇ ਪੰਘੂੜਿਆਂ ਦੇ ਉੱਪਰ ਝੂਟੇ ਲੈ ਰਹੇ ਨੇ ਅਤੇ ਇਧਰਲੇ ਪਾਸੇ ਵੀ ਇਹ ਜਿਹੜੀ ਇੱਕ ਹੋਰ ਪੰਘੂੜਾ ਜਿਹੜਾ ਉਹ ਚੱਲ ਰਿਹਾ ਹੈ। ਸੋ ਹਰੇਕ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਦੇਖਣ ਨੂੰ ਮਿਲ ਰਿਹਾ। ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਦੇ ਨਾਲ ਸੰਗਤਾਂ ਵੱਲੋਂ ਅਟੁੱਟ ਲੰਗਰ ਜਗ੍ਹਾ ਜਗ੍ਹਾ ਤੇ ਲਗਾਏ ਗਏ ਨੇ ਤਾਂ ਜੋ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਨੇ, ਹਾਜ਼ਰੀ ਭਰ ਰਹੀਆਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਚਾਹ ਪਕੌੜਿਆਂ ਦਾ ਲੰਗਰ ਸਮੂਹ ਸਾਧ ਸੰਗਤ ਫੁੱਲ ਘੁੱਦੂਵਾਲ ਵੱਲੋਂ ਇਹ ਲਗਾਇਆ ਗਿਆ ਵੀਰੇ। ਸੋ ਸਾਧ ਸੰਗਤ ਜੀ, ਸੇਵਾਦਾਰਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿੱਥੇ ਐਡੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਤੇ ਸੇਵਾਦਾਰ ਤਨੋਂ ਮਨੋਂ ਸੇਵਾ ਕਰ ਰਹੇ ਨੇ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਤੇ ਇਧਰਲੇ ਪਾਸੇ ਚਾਹ ਪਕੌੜਿਆਂ ਦਾ ਲੰਗਰ ਅਟੁੱਟ ਵਰਤ ਰਿਹਾ ਹੈ ਜੀ ਤੇ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜਾ ਚਾਹ ਤੇ ਪਕੌੜੇ ਜਿਹੜੇ ਉਹ ਛਕ ਰਹੇ ਨੇ। ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਰਾਤ ਦੇ ਚੱਲ ਰਹੇ ਸਮਾਗਮਾਂ ਦੇ। ਸੋ ਦਾਸ ਦੀ ਸੇਵਾ ਇੱਥੋਂ ਤੱਕ ਹੀ ਸੀ ਤੇ ਇੱਕ ਬੇਨਤੀ ਆ ਸਾਧ ਸੰਗਤ ਜੀ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀ ਸੰਗਤ ਇਹਨਾਂ ਸਮਾਗਮਾਂ ਦੇ ਦਰਸ਼ਨ ਨਹੀਂ ਕਰ ਸਕੀ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।